ਐਕਸੀਡੈਂਟ ਹੋਣ ਦੀ ਸਾਰੇ ਜਦੋਂ ਸਾਨੂੰ ਮੈਸੇਜ ਆਉਂਦਾ ਇੱਕ ਸੌ ਬਾਰਾਂ ਤੋਂ, ਅਸੀਂ ਪਹਿਲਾਂ ਕੰਪਲੇਂਟੈਂਟ ਨਾਲ ਗੱਲ ਕਰਦੇ ਹਾਂ। ਗੱਲ ਕਰਨ ਤੋਂ ਬਾਅਦ ਉਹਨੂੰ ਪੁੱਛੀਦਾ ਵੀ ਜੇ ਤਾਂ ਬੰਦੇ ਫੱਟੜ ਨੇ ਜ਼ਿਆਦੇ, ਫਿਰ ਐਂਬੂਲੈਂਸ ਦਾ ਅਰੇਂਜਮੈਂਟ ਰਾਹ ਦੇ ਵਿੱਚ ਕਰਦੇ ਹਾਂ। ਜੇ ਰੋਡ ਬਲੌਕ ਆ ਤਾਂ ਉਹਨੂੰ ਆਪਾਂ ਕ੍ਰੇਨ ਵਗੈਰਾ ਦਾ ਅਰੇਂਜਮੈਂਟ ਵੀ ਕਿੱਦਾਂ ਦੀ ਪੋਜੀਸ਼ਨ ਆ ਉੱਥੇ, ਉਸ ਹਿਸਾਬ ਨਾਲ ਅਰੇਂਜਮੈਂਟ ਕਰਕੇ ਰਾਹ 'ਚ ਫੋਨ ਕਰਦੇ ਹੀ ਆਉਂਦੇ ਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਨਵਰੀ ਦੋ ਹਜ਼ਾਰ ਚੌਵੀ 'ਚ ਸ਼ੁਰੂ ਕੀਤੀ ਮੁਹਿੰਮ ਸੜਕ ਸੁਰੱਖਿਆ ਫੋਰਸ ਨੇ ਰਫ਼ਤਾਰ ਫੜੀ ਹੈ, ਜੋ ਕਿ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ। ਸੜਕ ਸੁਰੱਖਿਆ ਫੋਰਸ ਦਾ ਮੁੱਖ ਮਕਸਦ ਸੜਕ ਹਾਦਸਿਆਂ ਦੌਰਾਨ ਤੁਰੰਤ ਰਾਹਤ, ਫਸਟ ਏਡ, ਤੇਜ਼ ਰਿਸਪਾਂਸ ਅਤੇ ਲੋਕਾਂ ਦੀ ਜਾਨ ਨੂੰ ਬਚਾਉਣਾ ਹੈ। ਸੂਬੇ 'ਚ ਸੜਕ ਹਾਦਸਿਆਂ 'ਚ ਮੌਤਾਂ ਦੀ ਗਿਣਤੀ ਉਣੰਜਾ ਪੁਆਇੰਟ ਦੋ ਫੀਸਦੀ ਘਟੀ ਹੈ। ਹੁਣ ਤੱਕ ਸੜਕੀ ਹਾਦਸਿਆਂ ਦੇ ਸਤਾਰਾਂ ਹਜ਼ਾਰ ਤਿੰਨ ਸੌ ਤੇਰਾਂ ਤੋਂ ਵੱਧ ਜ਼ਖਮੀਆਂ ਨੂੰ ਐਸਐਸਐਫ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਤੇ ਸੜਕੀ ਹਾਦਸਿਆਂ ਦੇ ਸ਼ਿਕਾਰ ਬਾਈ ਹਜ਼ਾਰ ਦੋ ਸੌ ਚੁਹੱਤਰ ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸਿਆਂ 'ਚ ਮੌਤਾਂ ਦੀ ਸੰਭਾਵਨਾ ਘਟੀ ਹੈ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਇਸ ਯੋਜਨਾ ਨਾਲ ਐਮਰਜੈਂਸੀ ਸਿਸਟਮ ਵੀ ਮਜ਼ਬੂਤ ਹੋਇਆ ਹੈ।
ਐਸਐਸਐਫ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ।
ਅ, ਫਰੀਦਕੋਟ ਪੁਲਿਸ ਦੇ ਹੱਥ ਵੱਡੀ ਰਿਕਵਰੀ ਲੱਗੀ ਹੈ, ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਐਸਪੀ ਸਾਹਿਬ ਮੌਜੂਦ ਨੇ। ਅ, ਸਰ, ਕਿਸ ਤਰੀਕੇ ਦੀ ਰਿਕਵਰੀ ਹੈ? ਕਹਿੰਦੇ ਕਿ ਕਰੋੜਾਂ ਦੀ ਰਿਕਵਰੀ ਹੋਈ ਹੈ। ਕੀ ਕੁਝ ਹੈਗਾ, ਕਿਸ ਤਰੀਕੇ ਦਾ ਨਸ਼ਾ ਹੈ, ਕਿਵੇਂ ਇਸਤੇਮਾਲ ਹੁੰਦਾ ਹੈ?
ਦੇਖੋ, ਇਹ ਜਿਹੜੀ ਫਰੀਦਕੋਟ ਪੁਲਿਸ ਨੇ ਜਿਹੜੀ ਰਿਕਵਰੀ ਕੀਤੀ ਹੈ, ਇਹ ਅੱਜ ਤੱਕ ਜਿਹੜੀ ਪਹਿਲਾਂ ਕਦੀ ਵੀ ਇੰਨੇ ਲੈਵਲ ਤੇ ਜਿਹੜੀ ਆਈਸ ਡਰੱਗ ਹੈਗੀ ਆ, ਫਰੀਦਕੋਟ ਪੁਲਿਸ ਨੇ ਫੜੀ ਨਹੀਂ ਹੈਗੀ। ਇਹ ਜਿਹੜੀ ਸੀ ਆਈ ਏ ਦੀ ਟੀਮ ਹੈਗੀ, ਫਰੀਦਕੋਟ ਡੀ ਐਸ ਪੀ ਡੀ, ਇਹਨਾਂ ਦੀ ਟੀਮਾਂ ਜਿਹੜੀਆਂ ਕੱਲ੍ਹ ਗਸ਼ਤ ਕਰ ਰਹੀਆਂ ਸੀ। ਗਸ਼ਤ ਦੌਰਾਨ ਜਦੋਂ ਸ਼ੱਕੀ ਬੰਦੇ ਨੂੰ ਚੈੱਕ ਕੀਤਾ ਤਾਂ ਉਹਦੀ ਜਦੋਂ ਤਲਾਸ਼ੀ ਲਈ ਗਈ ਇੱਕ ਜੀਓ ਦੀ ਹਾਜ਼ਰੀ ਦੇ ਵਿੱਚ, ਤਾਂ ਪੰਜ ਸੌ ਤੀਹ ਗ੍ਰਾਮ ਜਿਹੜੀ ਹੈ ਆਈਸ ਡਰੱਗ ਜਿਹੜੀ ਹੈ ਬਰਾਮਦ ਹੋਈ। ਇਹਦਾ ਜਦੋਂ ਨਾਮ ਪਤਾ ਪੁੱਛਿਆ ਹੈਗਾ, ਇਹ ਅਰਚਿਤ ਅ, ਅਰਚਿਤ ਚਪਰਾਣਾ, ਵਾਸੀ ਉੱਤਰ ਪ੍ਰਦੇਸ਼, ਯੂਪੀ ਦਾ ਰਹਿਣ ਵਾਲਾ ਹੈਗਾ ਔਰ ਇਹ 'ਤੇ ਆਲਰੇਡੀ ਨੌ ਮੁਕੱਦਮੇ ਦਰਜ ਹੈਗੇ ਜੀ, ਔਰ ਉਹ ਜਿਹੜੇ ਹੈਗੇ ਚੋਰੀਆਂ ਦੇ, ਆਰਮਜ਼ ਐਕਟ ਦੇ, ਲੜਾਈ ਝਗੜੇ ਦੇ ਹੈਗੇ। ਤਾਂ ਫਿਰ ਉਹਨੂੰ ਜਿਹੜੀ ਹੈਗੀ ਹੈ ਮੌਕੇ 'ਤੇ ਜੋ ਹੈਗੀ ਹੈ ਸਾਰੀ ਕਾਰਵਾਈ ਕਰਕੇ ਤਾਂ ਉਹ ਮਾਨਯੋਗ ਅੱਜ ਅਦਾਲਤ ਦੇ ਪੇਸ਼ ਕੀਤਾ ਸੀ। ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਹੈਗਾ। ਪੁਲਿਸ ਰਿਮਾਂਡ ਤੋਂ ਬਾਅਦ ਅਜੇ ਡਿਟੇਲ ਜਿਹੜੀ ਪੁੱਛਗਿੱਛ ਕਰਨੀ ਹੈ ਉਹ ਬਾਕੀ ਆ। ਇੰਨਾ ਕੁ ਜ਼ਰੂਰ ਥੋੜ੍ਹੀ ਜਿਹੀ ਪੁੱਛਗਿੱਛ ਦੇ ਵਿੱਚ ਆਇਆ ਵੀ ਇਹਦੇ ਜਿਹੜਾ ਰਾਹੁਲ ਨਾਮ ਦਾ ਕੋਈ ਲੜਕਾ ਹੈਗਾ, ਜਿਹੜਾ ਮਲੇਸ਼ੀਆ ਤੋਂ ਜਿਹੜਾ ਉਹ ਇਹਦੇ ਨਾਲ ਪਿਛਲੇ ਦੋ ਸਾਲ ਤੋਂ ਕੰਟੈਕਟ ਦੇ ਵਿੱਚ ਸੀਗਾ। ਫਿਰ ਹੁਣ ਅੱਗੇ ਜਿਵੇਂ ਜਿਵੇਂ ਸਾਨੂੰ ਫਾਰਵਰਡ ਤੇ ਬੈਕਵਰਡ ਲਿੰਕ ਜਿਵੇਂ ਜਿਵੇਂ ਤਫਤੀਸ਼ 'ਚ ਆਉਣਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਜਾਣਕਾਰੀ ਦਿੱਤੀ ਜਾਊਗੀ।
ਸਰ, ਜਿਸ ਤਰੀਕੇ ਨਾਲ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤਾਂ ਇੰਟਰ ਸਟੇਟ ਲੱਗਦਾ ਸੀਗਾ, ਅੰਤਰਰਾਜੀ ਲੱਗਦਾ ਸੀਗਾ ਕਿ ਆਹ ਗਰੋਹ ਹੈ, ਹੋ ਸਕਦਾ, ਪਰ ਜਿਸ ਤਰੀਕੇ ਨਾਲ ਇੰਟਰਨੈਸ਼ਨਲ ਲੈਵਲ ਤੇ ਗੱਲ ਕੀਤੀ ਜਾ ਰਹੀ ਹੈ ਤਾਂ ਲੱਗ ਰਿਹਾ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਹੋਣਾ ਜਿਸ ਦਾ ਕਿ ਪਰਦਾਫਾਸ਼ ਹੋ ਸਕਦਾ।
ਦੇਖੋ, ਜਿਹੜਾ ਨੈਚੁਰਲੀ ਜਿਹੜੇ ਯੂਪੀ ਹੈਗੀ ਸਟੇਟ ਔਰ ਯੂਪੀ ਔਰ ਇੱਥੇ ਪੰਜਾਬ ਦੇ ਵਿੱਚ ਆਇਆ ਵਾ, ਵਿੱਚ ਮੇਨ ਜਿਹੜੇ ਹੈਗੇ ਆ ਵੱਡੇ ਸ਼ਹਿਰ ਹੈਗੇ ਆ ਔਰ ਉੱਥੇ ਬਹੁਤ ਜਿਹੜੇ ਹੈਗੇ ਆ ਐਨ ਆਰ ਆਈ ਸਟੂਡੈਂਟ, ਹੋਰ ਲੋਕ ਬਹੁਤ ਹੁੰਦੇ ਆ। ਕੋਈ ਨਾ ਕੋਈ ਲਿੰਕ ਹੋਊਗਾ। ਜਿਹੜਾ ਇਹ ਰਾਹੁਲ ਨਾਂ ਇਹਨੇ ਦੱਸਿਆ ਸਾਨੂੰ, ਉਹ ਅਸੀਂ ਇਨਵੈਸਟੀਗੇਟ ਕਰਾਂਗੇ ਕਿਸ ਲੈਵਲ 'ਤੇ ਹੈਗਾ ਕਿ ਕਿੰਨਾ ਕੁ ਇਹ ਹੈਗਾ। ਫਿਲਹਾਲ ਤਾਂ ਇੰਨਾ ਹੀ ਹੈਗਾ ਵੀ ਜਿਹੜੀ ਇਹ ਆਈਸ ਫੜੀ ਗਈ ਆ, ਇਹ ਕਰੀਬ ਕਰੀਬ ਡੇਢ ਕਰੋੜ ਤੋਂ ਉੱਤੇ ਦੀ ਇਹਦੀ ਕੀਮਤ ਆ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ।
ਸਰ, ਫਰੀਦਕੋਟ ਵਿੱਚ ਪਕੜਿਆ ਜਾਣਾ ਤਾਂ ਕਿਤੇ ਨਾ ਕਿਤੇ ਬਹੁਤ ਵੱਡੀ ਪੁਲਿਸ ਦੀ ਪ੍ਰਾਪਤੀ ਵੀ ਹੈਗੀ ਹੈ, ਸ਼ਾਬਾਸ਼ੀ ਵੀ ਹੈਗੀ ਹੈ, ਪਰ ਪਤਾ ਲੱਗਾ ਕੋਈ ਫਰੀਦਕੋਟ ਵਿੱਚ ਕਿਵੇਂ ਆਇਆ, ਇਹ ਕਿੱਥੇ ਲੋਕਾਂ ਨੂੰ ਸਪਲਾਈ ਕਰਨੀ ਸੀ, ਸਪਲਾਈ ਕਰਦਾ ਸੀ, ਵੇਚਦਾ ਸੀ ਜਾਂ ਡੀਲਰ ਸੀ, ਸਪਲਾਇਰ ਸੀ, ਕਿਸ ਤਰੀਕੇ ਦਾ ਸੀਗਾ ਇਹ?
ਦੇਖੋ, ਅਜੇ ਤੱਕ ਇਹ ਗੱਲ ਅਜੇ ਤੱਕ ਇਨਵੈਸਟੀਗੇਸ਼ਨ 'ਚ ਕੋਈ ਗੱਲ ਇਹ ਸਾਹਮਣੇ ਨਹੀਂ ਆਈ ਵੀ ਕਈ ਵਾਰਾਂ ਇਹ ਇਸ ਤਰ੍ਹਾਂ ਹੁੰਦਾ, ਕੋਈ ਰੂਟ ਹੁੰਦਾ ਇਹਨਾਂ ਦਾ ਕਿਤੇ ਹੋਰ ਜਾਣ ਦਾ, ਕੁਛ ਜਾਣ ਦਾ। ਚਲੋ, ਉਹ ਪੁਲਿਸ ਐਕਟਿਵ ਸੀਗੀ ਸਾਡੀ, ਉਹਨਾਂ ਨੇ ਵਧੀਆ ਆਪਣੀ ਡਿਊਟੀ ਨਿਭਾਈ ਤੇ ਉਹ ਕਰ ਲਿਆ। ਉਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਫਿਰ ਉਸ ਤੋਂ ਬਾਅਦ ਕਲੀਅਰ ਹੋਊ ਵੀ ਕੀ ਇਹ ਇਹ ਸਾਰਾ ਹੈਗਾ।
ਕੁਝ ਹੋਰ ਲੋਕ ਵੀ ਸ਼ਾਮਿਲ ਹੋ ਸਕਦੇ?
ਬਿਲਕੁਲ ਜੀ, ਬਿਲਕੁਲ, ਇਨਵੈਸਟੀਗੇਸ਼ਨ ਦਾ ਕੰਮ ਹੈ ਜੀ, ਕੁਛ ਦੇਖੋ ਕੀ ਨਿਕਲਦਾ।
Thank you very much. ਤਾਂ ਬਿਲਕੁਲ ਸਾਡੇ ਨਾਲ ਐਸਪੀ ਸਾਹਿਬ ਮੌਜੂਦ ਸੀਗੇ, ਤਾਂ ਦੱਸਿਆ ਕਿਸ ਤਰੀਕੇ ਨਾਲ ਬਹੁਤ ਵੱਡੀ ਪ੍ਰਾਪਤੀ ਪੁਲਿਸ ਦੇ ਹੱਥ ਲੱਗੀ ਹੈ। ਆਈਸ ਡਰੱਗਸ ਦਾ ਉਹ ਵੀ ਅ, ਅੱਧਾ ਕਿਲੋ ਤੋਂ ਵੱਧ ਦੀ ਕੁਆਂਟੀਟੀ ਵਿੱਚ ਮਿਲਣਾ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੈ, ਉਹ ਵੀ ਫਰੀਦਕੋਟ ਵਰਗੇ ਇਲਾਕੇ ਚੋਂ। ਤਾਂ ਕਿਤੇ ਨਾ ਕਿਤੇ ਪੁਲਿਸ ਦੇ ਹੱਥ ਬਹੁਤ ਵੱਡੀ ਸਫਲਤਾ ਲੱਗੀ ਹੈ, ਕਿਉਂਕਿ ਜੇਕਰ ਇਹ ਸਪਲਾਈ ਹੁੰਦੀ, ਅੱਗੇ ਸੇਲ ਹੁੰਦੀ ਤਾਂ ਕਰੋੜਾਂ ਦੀ ਹੋਣੀ ਸੀਗੀ। ਪਰ ਇਸ ਵਕਤ ਪੁਲਿਸ ਉਸ ਵਿਅਕਤੀ ਨੂੰ ਅ, ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰ ਰਹੀ ਹੈ। ਵੇਖਦੇ ਹਾਂ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਸ ਦੇ ਲਿੰਕਸ ਜਿਹੜੇ ਨੇ ਕਿਸ ਤਰੀਕੇ ਦੇ ਸਥਾਪਿਤ ਹੁੰਦੇ ਨੇ, ਇਹ ਫਿਲਹਾਲ ਜਾਂਚ ਦਾ ਵਿਸ਼ਾ ਹੈ। ਵੇਖਦੇ ਹਾਂ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।